ਜੀ, ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਮੈਂ ਰਾਜਪੁਰੇ ਦੇ ਲਾਗੇ ਰਾਈ ਮਾਜਰਾ ਪਿੰਡ ਹੈ ਜੀ ਮੇਰਾ।
ਓਕੇ ਜੀ।
ਹਾਂਜੀ।
ਕੀ ਕੀ ਪ੍ਰੋਬਲਮਾਂ ਸੀ ਬਾਈ ਜੀ ਸਰਵਿਸ ਪੈਕ ਲੈਣ ਤੋਂ ਪਹਿਲਾਂ?
ਪ੍ਰੋਬਲਮ ਆ ਵੀਰ ਜੀ, ਮੈਨੂੰ ਛੇ ਸੱਤ ਸਾਲ ਤੋਂ ਲਾ ਲਓ ਥਾਇਰਾਇਡ ਦੀ ਪ੍ਰੋਬਲਮ ਬਾਹਲੀ ਸੀਗੀ।
ਅੱਛਾ ਜੀ।
ਤੇ ਮਤਲਬ ਕਿ ਓਵਰ ਹੀ ਸੀਗੀ, ਦੋ ਤਿੰਨ ਸੌ ਤੋਂ ਪਾਰ ਜਾਂਦਾ ਸੀਗਾ ਜੀ।
ਅੱਛਾ ਜੀ।
ਤੇ ਇੱਕ ਹੁਣ ਮਤਲਬ ਕਿ ਸਾਲ ਕੁ ਤੋਂ ਆ ਕੇ ਮੈਨੂੰ ਯੂਰਿਕ ਐਸਿਡ ਤੇ ਗਠੀਏ ਦੀ ਪ੍ਰੋਬਲਮ ਆ ਗਈ।
ਠੀਕ ਹੈ ਜੀ।
ਹਾਂਜੀ, ਇਹ ਪ੍ਰੋਬਲਮਾਂ ਜ਼ਿਆਦਾ ਸੀਗੀਆਂ ਜੀ।
ਓਕੇ, ਡਾਕਟਰ ਕੀ ਕਹਿੰਦੇ ਸੀ ਤੁਹਾਨੂੰ?
ਡਾਕਟਰ ਕਹਿੰਦੇ ਵੀ ਵੀ ਸਾਰੀ ਉਮਰ ਦਵਾਈ ਖਾਣੀ ਪੈਣੀ ਹੈ।
ਓਕੇ।
ਮੈਂ ਉੱਥੋਂ ਡਰ ਗਿਆ ਜੀ ਵੀ ਇਹ ਤਾਂ ਕੰਮ ਖਰਾਬ ਹੋ ਜਾਊਗਾ ਸਾਰੀ ਉਮਰ ਕੋਈ ਤਾਂ ਤਾਂ ਬੰਦਾ ਸੀਨੀਅਰ ਹੋਏ ਹੈ ਨਾ ਜੀ, ਅਗਲਾ ਸੋਚ ਲੈਂਦਾ ਵੀ ਚਲੋ ਜਿਹੜੀ ਰਹਿ ਗਈ ਕੱਟ ਲਾਂ ਕੱਟ ਲਾਂ।
ਅੱਛਾ। ਬਿਲਕੁਲ। ਆ ਘੱਟ ਉਮਰ 'ਚ, ਸਹੀ ਗੱਲ ਆ ਤੁਹਾਡੀ।
ਹਾਂਜੀ, ਇੱਕ ਉਮਰ ਵੀ ਨਹੀਂ ਸੀਗੀ।
ਹੂੰ।
ਹਾਂਜੀ, ਤੇ
ਬਾਕੀ ਬਾਈ ਜਿਵੇਂ ਤੁਹਾਨੂੰ ਉਹ ਪ੍ਰੋਬਲਮਾਂ ਸੀ, ਉਹਦੇ ਕਰਕੇ ਕੰਮ ਕੁੰਮ ਕਰਨ 'ਚ ਕੀ ਦਿੱਕਤ ਆਉਂਦੀ ਤੁਹਾਨੂੰ?
ਕੰਮ 'ਚ ਵੀਰ ਜੀ ਮੈਂ ਸਵੇਰੇ ਜਦੋਂ ਉੱਠਦਾ ਸੀ, ਉੱਠੇ ਨਹੀਂ ਹੁੰਦਾ ਸੀ ਜੀ।
ਅੱਛਾ।
ਮਤਲਬ ਕਿ ਆਹ ਹੱਥ ਖੁੱਲ੍ਹਦੇ ਨਹੀਂ ਤੇ ਐ ਇੱਕਣੇ ਰਹਿੰਦੇ ਤੇ ਆ ਇੱਕਣੇ ਬਸ।
ਅੱਛਾ।
ਤੇ ਹੁਣ ਜਦੋਂ ਦਾ ਮੈਂ ਇਹ ਸਰਵਿਸ ਪੈਕ ਯੂਜ਼ ਕੀਤਾ ਜੀ, ਮੈਂ ਐਨ ਸੈੱਟ ਹੈ, ਕੋਈ ਪ੍ਰੋਬਲਮ ਨਹੀਂ ਹੈ।
ਸਰਵਿਸ ਪੈਕ ਯੂਜ਼ ਕੀਤਾ? ਹੂੰ। ਓਕੇ।
ਐਨ ਮਤਲਬ ਕਿ ਸਵੇਰੇ ਵੀ ਸਰੀਰ ਬਹੁਤ ਫਰਕ ਪੈ ਗਿਆ, ਬਹੁਤ ਜ਼ਿਆਦਾ ਫਰਕ ਪੈ ਗਿਆ, ਨੱਬੇ ਪਰਸੈਂਟ ਨਾਲੋਂ ਜ਼ਿਆਦਾ ਫਰਕ ਹੈ ਜੀ।
ਓਕੇ। ਅੱਛਾ, ਪਹਿਲੇ ਪੰਜਾਹ ਦਿਨਾਂ 'ਚ?
ਪਹਿਲੇ ਪੰਜਾਹ ਦਿਨਾਂ 'ਚ।
ਓਕੇ।
ਰੈਗੂਲਰ ਲਿਆ ਜੀ ਮੈਂ, ਕੋਈ ਟਾਮਾ ਉਹ ਮਤਲਬ ਕਿ ਗੈਪ ਨਹੀਂ ਪਾਇਆ ਇਹਦੇ।
ਹੁਣ ਕੰਮ ਕਰਨ 'ਚ, ਐਨਰਜੀ 'ਚ, ਚਿਹਰੇ ਦੇ ਰੰਗ 'ਚ ਕਿੰਨਾ ਕੁ ਫਰਕ ਪੈ ਗਿਆ ਬਾਈ?
ਬਹੁਤ ਕੰਮ 'ਚ ਬਹੁਤ ਫਰਕ ਪੈ ਗਿਆ ਜੀ।
ਅੱਛਾ।
ਐਨਰਜੀ ਬਹੁਤ ਆਉਂਦੀ ਹੈ ਸਰੀਰ 'ਚ, ਐਨਰਜੀ ਬਹੁਤ, ਮਤਲਬ ਕਿ ਐ ਨਹੀਂ ਹੁੰਦਾ ਵੀ ਬਹਿ ਜਾਈਏ ਜਾਂ ਮਤਲਬ ਕਿ ਵੀ ਛੱਡ ਦਈਏ ਕੰਮ ਨੂੰ। ਬਹੁਤ ਵਧੀਆ ਹਾਂਜੀ ਹਾਂ।
ਮੈਂ ਸਿਰੇ ਲਾ ਕੇ ਮੁੜਦੇ ਹੋ। ਔਰ ਬ੍ਰੇਨ ਤੁਸੀਂ ਕਹਿੰਦੇ ਪੂਰਾ ਪੋਜ਼ਿਟਿਵ ਰਹਿੰਦਾ ਹਰ ਟਾਈਮ।
ਹਾਂ, ਇੱਕ ਨੈਗੇਟਿਵਿਟੀ ਬਹੁਤ ਘੱਟ ਗਈ ਜੀ, ਪੋਜ਼ੀਟਿਵ ਰਹਿਣ ਲੱਗ ਗਿਆ ਜੀ ਮੈਂ ਬਹੁਤ ਪਹਿਲਾਂ ਨਾਲੋਂ।
ਓਕੇ। ਠੀਕ ਹੈ ਜੀ।
ਪਹਿਲਾਂ ਮਤਲਬ ਕਿ ਨੈਗੇਟਿਵਿਟੀ ਬੰਦੇ 'ਚ ਇੱਕ ਤਾਂ ਬਿਮਾਰੀ ਕਰਕੇ, ਇੱਕ ਹਾਂਜੀ, ਇੱਕ ਵੈਸੇ ਹੀ ਬੰਦਾ ਨੈਗੇਟਿਵ, ਜਿਸ ਸਰੀਰ 'ਚ ਜਾਨ ਨਹੀਂ ਹੁੰਦੀ।
ਔਰ ਜੋ ਬਿਮਾਰੀ ਆਉਂਦੀ ਹੈ ਬਾਈ, ਆਈ ਜਾਂਦੀ ਹੈ ਉਹ।
ਹੁਣ ਪੋਜ਼ੀਟਿਵਿਟੀ ਬਹੁਤ ਆਉਣ ਲੱਗੀ ਹੈ ਅੰਦਰ ਅੰਦਰ, ਪਤਾ ਲੱਗਦਾ ਜੀ।
ਓਕੇ। ਜਿਵੇਂ ਬਾਈ ਜੀ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਬਾਰੇ?
ਸੁਨੇਹਾ ਵੀਰ ਜੀ, ਇਹ ਮੇਰੇ ਹਿਸਾਬ ਨਾਲ ਤਾਂ ਇਹ ਨੋਰਮਲ ਬੰਦੇ ਨੂੰ ਵੀ ਵਰਤਣਾ ਚਾਹੀਦਾ ਜੀ, ਵੀ ਆਪਣੀ ਸਰੀਰ ਦੀ ਸਫਾਈ ਕਰਾ ਲਓ।
ਹੂੰ, ਬਿਲਕੁਲ।
ਖਾਈ ਪੀ ਤਾਂ ਸਾਰਾ ਕੁਝ ਜਾਂਦੇ ਆ ਜੀ ਆਪਾਂ, ਇੱਕ ਵਾਰੀ ਸਫਾਈ ਕਰਾ ਲਓ, ਜੇ ਬਿਮਾਰੀ ਆਉਣ ਵਾਲੀ ਵੀ ਹੋਊਗੀ ਉਹ ਵੀ ਨਹੀਂ ਹੁੰਦੀ।
ਹੂੰ। ਤੁਸੀਂ ਕੀ ਸੋਚ ਕੇ ਲਿਆ ਸੀ? ਮੈਂ ਤੁਹਾਨੂੰ ਯਕੀਨ ਆ ਗਿਆ ਸੀ?
ਮੈਂ ਤਾਂ ਜੀ ਬਸ ਇੱਕ ਵਾਰੀ ਐਂ ਸੋਚ ਲਿਆ ਸੀ ਵੀ ਚਲੋ ਸਫਾਈ ਹੋ ਸਹੀ ਸਰੀਰ ਦੀ, ਸ਼ਾਇਦ ਰੱਬ ਸੁਣ।
ਹੂੰ, ਬਿਲਕੁਲ। ਵੀ ਜੇ ਫਰਕ ਪੈ ਗਿਆ ਠੀਕ ਆ, ਨਹੀਂ ਤਾਂ ਸਾਰੀ ਉਮਰ ਦਵਾਈ ਖਾਣੀ ਪੈਣੀ ਸੀ।
ਹਾਂਜੀ ਹਾਂ, ਖਾਣੀ ਪੈਣੀ ਹੈ ਜੀ, ਪੈਣੀ ਸੀਗੀ ਖਾਣੀ ਜੀ।
ਓਕੇ, ਧੰਨਵਾਦ। ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ।
Thank you ਜੀ।